ਇਹ ਬਾਪੂ ਜੀਤ ਬਹਾਦਰ ਜੀ ਨੇ ਜਿਹੜੇ ਹਾਲਾਤ 'ਚੋਂ ਪਏ ਸੀ, ਉਸ ਹਾਲਾਤ ਦੇ ਵਿੱਚ ਬਹੁਤ ਔਖਾ ਭਾਈ ਇਨਸਾਨ ਦਾ ਰਹਿਣਾ। ਉੱਥੋਂ ਲੈ ਕੇ ਆਏ ਸੀ। ਹੁਣ ਬਾਪੂ ਜੀ ਦਾ ਇਲਾਜ ਚੱਲਦਾ, ਲੀਵਰ ਦੀ ਪ੍ਰੋਬਲਮ ਆ ਕਿਉਂਕਿ ਲੀਵਰ ਕੰਮ ਨਹੀਂ ਕਰ ਰਿਹਾ। ਸਾਰੀ ਉਮਰ ਚੌਂਕੀਦਾਰਾ ਕਰਕੇ ਕੱਢੀ ਹੈ। ਚੌਂਕੀਦਾਰਾ ਕਰਦੇ ਸੀ ਉੱਥੇ ਨੇੜੇ ਹੀ ਕਲੋਨੀ ਦੇ ਵਿੱਚ। ਬਸ ਜਿੰਨੇ ਪੈਸੇ ਕਮਾਉਂਦੇ ਸੀ ਉਨੇ ਦੀ ਸ਼ਰਾਬ ਪੀ ਲੈਂਦੇ ਸੀ। ਕਰਿਓ ਅਰਦਾਸ, ਬਾਪੂ ਬਹਾਦਰ ਠੀਕ ਹੋ ਜਾਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬਾਪੂ ਜੀਤ ਬਹਾਦਰ ਜੀ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਬਾਹਰੋਂ ਅਸੀਂ ਬਾਪੂ ਜੀ ਨੂੰ ਲੈ ਕੇ ਆਏ ਸੀ। ਬਾਪੂ ਜੀ ਨੇ ਸਾਰੀ ਉਮਰ ਚੌਂਕੀਦਾਰਾ ਕਰਕੇ ਕੱਢੀ ਹੈ। ਚੌਂਕੀਦਾਰਾ ਕਰਦੇ ਸੀ ਉੱਥੇ ਨੇੜੇ ਹੀ ਕਲੋਨੀ ਦੇ ਵਿੱਚ। ਬਸ ਜਿੰਨੇ ਪੈਸੇ ਕਮਾਉਂਦੇ ਸੀ ਉਨੇ ਦੀ ਸ਼ਰਾਬ ਪੀ ਲੈਂਦੇ ਸੀ। ਨੇਪਾਲ ਦੇ ਰਹਿਣ ਵਾਲੇ ਆ। ਹੁਣ ਐਸੇ ਹਾਲਾਤ ਬਣੇ ਹੋਏ ਸੀ, ਨਾ ਕੋਈ ਧੀ ਆ, ਨਾ ਕੋਈ ਪੁੱਤ ਆ, ਨਾ ਕੋਈ ਭੈਣ ਆ, ਨਾ ਕੋਈ ਭਰਾ ਵਾ। ਪਰ ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਦੀਆਂ ਕਮੀਆਂ ਨਾ ਦੇਖੀਏ, ਅਸੀਂ ਉਹਨਾਂ ਦੇ ਹਾਲਾਤ ਦੇਖੀਏ। ਜਿਹੜੇ ਹਾਲਾਤ 'ਚੋਂ ਪਏ ਸੀ, ਉਸ ਹਾਲਾਤ ਦੇ ਵਿੱਚ ਬਹੁਤ ਔਖਾ ਭਾਈ ਇਨਸਾਨ ਦਾ ਰਹਿਣਾ। ਉੱਥੋਂ ਲੈ ਕੇ ਆਏ ਸੀ। ਹੁਣ ਬਾਪੂ ਜੀ ਦਾ ਇਲਾਜ ਚੱਲਦਾ, ਲੀਵਰ ਦੀ ਪ੍ਰੋਬਲਮ ਆ ਕਿਉਂਕਿ ਲੀਵਰ ਕੰਮ ਨਹੀਂ ਕਰ ਰਿਹਾ ਤੇ ਪਲੇਟਲੈਟ ਸੈੱਲ ਵੀ ਬਹੁਤ ਘਟੇ ਆ। ਅੱਜ ਵੀ ਪਲੇਟਲੈਟ ਸੈੱਲ ਚੜ੍ਹੇ ਆ।
ਚਾਰ ਗ੍ਰਾਮ ਖੂਨ ਸੀ ਜਦੋਂ ਲੈ ਕੇ ਆਏ ਸੀ।
ਚਾਰ ਗ੍ਰਾਮ ਖੂਨ ਸੀ ਸਾਰਾ ਹੀ ਜਦੋਂ ਲੈ ਕੇ ਆਏ ਸੀਗੇ। ਹੀਮੋਗਲੋਬਿਨ ਬਿਲਕੁਲ ਹੀ ਘੱਟ ਸੀਗਾ। ਕਰਿਓ ਅਰਦਾਸ, ਬਾਪੂ ਬਹਾਦਰ ਠੀਕ ਹੋ ਜਾਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।